ਜੋਤਾ ਚਲਿਆ ਗਿਆ ਸਕੂਲੇ, ਉੱਠ ਕੇ ਹਜੇ ਬਿਸਤਰੇ ਬੁਸਤਰੇ ਚੱਕਣੇ ਨੇ ਬਸ। ਮੈਂ ਹੁਣ ਲੱਗਦੀ ਹਾਂ ਸਫਾਈਆਂ ਕਰਨ। ਹੁਣੇ ਹਜੇ ਉਹਨੂੰ ਸਕੂਲ ਛੱਡ ਕੇ ਆਈ ਹਾਂ ਮੈਂ।
Morning guys, welcome to back. ਅੱਜ ਦਾ ਸਾਡਾ ਨਿਊ ਵਲੌਗ। ਆਪਾਂ ਘਰ ਦੇ ਸਾਰੇ ਕੰਮ ਕਰਕੇ, ਸਫਾਈਆਂ ਕਰਕੇ, ਨਹਾ ਨੂਹ ਕੇ ਹੋ ਚੁੱਕੇ ਆ ਵਿਹਲੇ ਤੇ 12:25 ਹੋ ਗਏ। ਮੈਂ ਜਾ ਰਹੀ ਹਾਂ ਜੋਤੇ ਸਕੂਲ ਲੈਣ ਤੇ ਤੁਸੀਂ ਦੇਖ ਸਕਦੇ ਹੋ ਮੈਂ ਸਫਾਈਆਂ ਸਫੂਈਆਂ ਕਰਕੇ ਸਾਰੀਆਂ ਹੋ ਚੁੱਕੀ ਹਾਂ ਫ੍ਰੀ। ਤੇ ਬੈੱਡ ਦੇਖੋ ਕਿੰਨਾ ਸੋਹਣਾ ਸਾਫ਼ ਕੀਤਾ, ਠੀਕ ਆ। ਖਿਲੌਣੇ ਖਲਾਣੇ ਟਿਕਾਣੇ ਲਾਏ। ਜਦੋਂ ਮੇਰਾ ਪੁੱਤ ਆ ਗਿਆ, ਤੁਹਾਨੂੰ ਪਤਾ ਵੀ ਇੱਥੇ ਬੈੱਡ ਦੇ ਉੱਤੇ ਬੰਦਾ ਖੋਇਆ ਨਹੀਂ ਲੱਭਦਾ, ਇੰਨਾ ਗਾਹ ਪਾ ਦਿੰਦੀ, ਇੰਨਾ ਜ਼ਿਆਦਾ ਗਾਹ ਪਾ ਦਿੰਦੀ ਆ। ਤੇ ਹੁਣ ਬਸ ਮੈਂ ਚੱਲਦੀ ਹਾਂ ਨੂੰ, 12:25 ਹੋ ਗਏ ਨੇ ਤੇ 12:30 ਛੁੱਟੀ ਹੁੰਦੀ ਹੈ। ਮੈਂ 5-4 ਮਿੰਟ ਪਹਿਲਾਂ ਹੀ ਜਾਂਦੀ ਹਾਂ। ਕਈ ਵਾਰ ਪਤਾ ਕੀ ਆ, ਰੋਡ ਤੇ ਟ੍ਰੈਫਿਕ ਹੋ ਜਾਂਦੀ ਆ ਤਾਂ ਥੋੜ੍ਹਾ ਮੁਸ਼ਕਲ ਹੋ ਜਾਂਦਾ। ਫਿਰ 2 ਕੁ ਮਿੰਟ ਵੀ ਲੇਟ ਹੋ ਜਾਵਾਂ ਨਾ ਮੈਂ, ਫਿਰ ਇਹਦੇ 'ਚ ਗਾਲਾਂ ਕੱਢਣ ਲੱਗ ਜਾਂਦੀ ਆ। ਕਹੂਗੀ, ਸਵੇਰ ਤੋਂ ਸ਼ਾਮ ਹੋ ਗਈ, ਤੂੰ ਹੁਣ ਆ ਰਹੀ ਹੈ, ਸਵੇਰ ਤੋਂ ਸ਼ਾਮ ਹੋ ਗਈ, ਮੈਂ ਸਵੇਰ ਦਾ ਉਡੀਕ ਰਹੀ ਹਾਂ, ਮੈਂ ਖੜ੍ਹਾ ਹਾਂ, ਤੂੰ ਆਈ ਨਹੀਂ, ਮੈਂ ਕਿੱਦਾਂ ਤੇਰਾ ਵੇਟ ਕਰ ਰਿਹਾ। 35 ਗੱਲਾਂ ਸੁਣਾਉਂਦੀ ਆ ਟੀਚਰਾਂ ਦੇ ਸਾਹਮਣੇ, ਟੀਚਰਾਂ ਵੀ ਹੈਰਾਨ ਨੇ ਉਹਦੀਆਂ। ਡਰਦੀ ਡੁਰਦੀ ਨਹੀਂ ਵੀ ਮਾਂ ਜਾਂ ਕੀ ਆ, ਕੁਛ ਨਹੀਂ, ਟੀਚਰਾਂ ਤੋਂ ਵੀ ਨਹੀਂ ਡਰਦੀ ਗੀ। ਕੀ? ਉਹ ਵਾਲਾ ਲੈ ਦੂੰਗੀ, ਲੈ ਦੂੰਗੀ। ਜੋਤੀ ਨੇ ਮੇਰੇ ਨੇ ਆਹ ਵਾਲੀਆਂ ਚੂੜੀਆਂ ਲਈਆਂ ਨੇ। ਮੈਂ ਹਜੇ ਲੈਣੀਆਂ ਨੇ। ਲੈ ਦਨੀ ਆ ਖਿਲੌਣਾ, ਲੈ ਦਨੀ ਆ। ਰੁਕ ਜਾ, ਤੇਰਾ ਬੈਗ ਵੀ ਪਿਆ ਨਾ ਉਹਦੇ ਤੇ। ਐਵੇਂ ਕਿੱਥੇ ਆ? ਪਿਆ ਹੈ ਸਕੂਟੀ, ਮੈਂ ਇੱਥੇ ਖੜਾਈ ਸੀ ਬਾਹਰ, ਜੋਤੇ ਨੂੰ ਲੈਣ ਆਈ ਸੀ ਮੈਂ।
2 ਮਹੀਨੇ ਦੇ ਵਿੱਚ। ਨਹੀਂ, ਨਹੀਂ, ਆਹ ਵਾਲਾ।
ਘਰ ਦੇ ਕੰਮ ਕੁੰਮ ਨਿਬੇੜ ਕੇ ਫਿਰ 12:30 ਹੋ ਗਏ, 12:30 ਵਜੇ ਜਾ ਕੇ ਜੋਤੇ ਨੂੰ ਸਕੂਲੋਂ ਚੱਕਿਆ, ਸਕੂਲੋਂ ਚੱਕ ਕੇ ਹੁਣ ਮੈਂ ਕਿਹਾ ਚੂੜੀਆਂ ਲੈਣੀਆਂ ਸੀ ਤੇ ਮੈਂ ਦੁਕਾਨ ਤੇ ਆਈ ਇਹਨੂੰ ਨਾਲ ਲੈ ਕੇ।
ਜਿਹੜਾ ਉਹ ਬਣਾਉਂਦਾ, ਉਹਦੇ ਨਾਲ ਵਾਲਾ ਜਿਹੜਾ ਛੋਟੀ ਜਿਹੀ ਹੈ।
ਆਹ ਚੂੜੀਆਂ ਲੈ ਲਈਏ ਨਾ ਪਹਿਲਾਂ।
ਆਗੇ ਦੇਖ ਯਾਰ।
ਆਹ ਦੇ ਪਹਿਲਾਂ ਆਹ ਕਰ ਲਈਏ, ਫਿਰ ਦੂਜੀਆਂ ਲੈ ਲਈਏ। ਲੈ ਲਈ, ਲੈ ਲਈ, ਲੈ ਲਈ, ਲੈ ਲਈ। ਥਾਲੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਆਈਆਂ ਹੋਈਆਂ ਨਾ। ਰੱਖੜੀਆਂ।
ਕਾਵੇਰੀ ਤੇ ਇੰਨੀ ਨੀਤਾ ਵਾ। ਹਾਂ, ਗਰੰਟੀ। ਹਲੇ ਗਰੰਟੀ।
ਹਾਂਜੀ, ਇਹ ਪੈਕ ਕਰ ਦਿਓ ਤੇ ਦੋ ਛੇ ਦੀਆਂ ਚੂੜੀਆਂ ਮੈਨੂੰ ਦਿਖਾ ਦਿਓ। ਹਰੀਆਂ ਤੇ ਲਾਲ ਦੋ ਦਰਜਨਾਂ ਦੇ ਦਿਓ। ਦੋ ਛੇ। ਪਹਿਲਾਂ ਭਾਜੀ ਉਹ ਛੱਲਾ ਜਿਹਾ ਦੇ ਦਿਓ ਕੋਈ ਵੀ ਮੇਰੀ ਕੁੜੀ ਨੂੰ ਇੱਕ।
ਮੈਂ ਉਹ ਸ਼ੇਰ ਵਾਲਾ।
ਸ਼ੇਰ ਵਾਲਾ? ਉਹ ਜੋ ਸ਼ੇਰ ਲੱਭ ਕੇ ਦੇ ਦਿਓ। ਕੀ ਲਿਆ ਤੂੰ? ਕੀ ਕਰ? ਹਾਂਜੀ, ਹਾਂਜੀ, YouTube channel ਆ ਮੇਰਾ, ਵਲੌਗ ਪਾਉਂਦੀ ਹਾਂ। ਹਾਂ, ਸੋਹਣਾ।
ਕਿਤੇ ਵੀ ਜਾਓ, ਇਹ ਆਪਦਾ ਹੀ ਗਾਹ ਪਾ ਲੈਂਦੀ ਹੁੰਦੀ ਹੈ। ਆਹ ਲੈਣਾ ਮੈਂ, ਉਹ ਲੈਣਾ ਮੈਂ, ਇਹਦੇ ਆਪਦੇ ਨਹੀਂ ਖਿਡੌਣੇ ਖਿਲਾਣੇ ਮੁੱਕਦੇ।
तुमने ना यहाँ ठीक है।
ਇੱਕ ਉਹ ਨਿੱਪਲ ਪਿਆ ਨਾ, ਉਹ ਪਿੰਕ ਬੋਤਲ 'ਚ, ਕਹਿੰਦੀ ਮੈਂ ਨਿੱਪਲ ਲੈਣਾ, ਮੈਨੂੰ ਨਿੱਪਲ ਲੈ ਕੇ ਦਿਓ। ਦੱਸ ਵੀ ਤੂੰ ਛੋਟੀ ਬੱਚੀ ਆ, ਐਡਾ ਵੱਡਾ, ਐਡਾ ਵੱਡਾ ਤੂੰ ਹੋ ਗਿਆ, ਛੋਟਾ ਜਿਹਾ ਨਿੱਪਲ ਆ।
किधर गए थे?
ਹੁਣ ਆਹ ਚੂੜੀਆਂ ਦੀ ਦਰਜਨ ਲੈ ਕੇ ਚੂੜੀਆਂ ਨਾਲ ਮਨਾਈ ਤੇ ਇੱਕ ਆਹ ਛੱਲਾ ਜਿਹਾ ਲਏ ਆ।
पूछो तो जो वो है, क्या नाम है उनका? हाँ, तो मेरे स्कूल में नहीं रखा था, डब्बे वाला था।
ਆਹ ਵਾਲੀਆਂ ਜੋਤ ਦੀ ਆਂਟੀ ਦੀਆਂ ਲਈਆਂ, ਨੈਨੀ ਆਂਟੀ ਤੇ ਉਹਦੀ ਮੈਂ ਆਹ ਵਾਲੀ ਚੂੜੀ ਲੈ ਕੇ ਆਈ ਸੀ, ਆਹ ਚੂੜੀ ਦੇ ਨਾਪ ਦੀ।
मिल गया। मैंने क्या पढ़ा?
ਆਹ ਵਾਲੀ ਇੱਕ ਦਰਜਨ ਮੈਂ ਲੈ ਕੇ ਪਾ ਲਈ ਆ ਤੇ ਇੱਕ ਦਰਜਨ ਹਜੇ ਮੇਰੀ ਆ ਪਈ ਆ, ਦੂਸਰੇ ਹੱਥ 'ਚ ਪਾਉਂਗੀ ਮੈਂ। ਆਹ ਵਾਲੀਆਂ ਲਈਆਂ, ਆਹ ਵਾਲੀਆਂ। ਉਹਦਾ ਫੋਨ ਆਇਆ ਸੀਗਾ। ਸੁਣਿਆ ਤੈਨੂੰ? ਚੱਲ ਬੰਦ ਕਰ ਦੇ। ਹਾਂਜੀ, ਆਪਾਂ ਆ ਗਏ ਘਰੇ। ਘਰ ਆ ਕੇ ਮੈਂ ਪੁੱਤ ਨੂੰ ਪਿਲਾਈ ਸ਼ੀਸ਼ੀ, ਉਹਦੇ ਕੀਤੇ ਕੱਪੜੇ ਚੇਂਜ। ਜਦੋਂ ਮੈਂ ਸਕੂਲੋਂ ਲੈਣ ਜਾਂਦੀ ਹੁੰਦੀ ਹਾਂ, ਮੈਂ ਵੀ ਸ਼ੀਸ਼ੀ ਧਰ ਦਿੰਦੀ ਹੁੰਦੀ ਹਾਂ ਗੈਸ ਤੇ। ਦੁੱਧ, ਮਤਲਬ ਸ਼ੀਸ਼ੀ ਨਹੀਂ ਧਰਦੀ, ਦੁੱਧ ਧਰਦੀ ਹਾਂ ਪਤੀਲੇ 'ਚ ਪਾ ਕੇ, ਦੁੱਧ ਪੱਤੀ ਮਿੱਠਾ ਪਾ ਕੇ ਧਰ ਦਿੰਦੀ ਹਾਂ। ਤੇ ਸਿਰਫ ਪੁੱਤ ਨੇ ਇੰਨਾ ਕੁ ਦੁੱਧ ਪੱਤੀ ਕੀਤਾ, ਬਾਕੀ ਉਵੇਂ ਹੀ ਪਿਆ, ਸਿਰਫ ਇੰਨਾ ਕੁ। ਆਹ ਸਾਡਾ ਘੁੱਗੂ ਜਿਹਾ ਥੱਲੇ ਗਿਰ ਗਿਆ, ਕਿੰਨੇ ਦਿਨ ਹੋ ਗਏ ਗਿਰੇ ਨੂੰ, ਅੱਜ ਨਹੀਂ ਗਿਰਿਆ। ਪਿੱਛੋਂ ਟੇਪ ਜਿਹੀ ਖਰਾਬ ਹੋ ਗਈ। ਇਹਦੇ ਮਾਸੜ ਦੀ ਦੁਕਾਨ ਮੂਹਰੋਂ ਦੀ ਕੰਨੀ ਵਾਰੀ ਲੰਘਦੇ, ਡਬਲ ਟੇਪ ਲੈਣ ਦਾ ਸਾਡਾ ਟਾਈਮ ਨਹੀਂ ਲੱਗਦਾ, ਭੁੱਲ ਭੱਲ ਜਾਂਦੇ ਆ। ਤੇ ਆਹ ਮੇਰਾ ਪੁੱਤ ਸੁੱਤਾ ਪਿਆ, ਸ਼ੀਸ਼ੀ ਪੀਤੀ ਆ, ਅੱਧੇ ਚੋਂ ਅੱਧਾ ਪਰੌਂਠਾ ਖਾਧਾ ਮਸੀਂ, ਆ ਸੁੱਤਾ ਪਿਆ। ਤੇ ਆਹ ਮੁੰਨੀ ਸੁੱਤੀ ਪਈ ਆ। ਸਕੂਲ ਤੋਂ ਆ ਕੇ ਡੇਲੀ ਮੁੰਨੀ ਨਵਾਉਣੀ ਆ, ਨਵਾ ਕੇ ਉਹਦਾ ਮੇਕਅਪ ਕਰਨਾ। ਮੇਕਅਪ ਕੀਤਾ, ਲਿਪਸਟਿਕ ਲੱਗੀ ਆ, ਆਹ ਬਿੰਦੀ ਪਤਾ ਨਹੀਂ ਕਰੀਮ ਨਾਲ, ਫਾਊਂਡੇਸ਼ਨ ਜਾਂ ਕਰੀਮ ਉਹਦੇ ਨਾਲ ਲਾਈ ਹੋਈ ਆ। ਤੇ ਮਾਂਗ 'ਚ ਮੁੰਨੀ ਦੇ ਸੰਧੂਰ ਵੀ ਭਰਿਆ, ਠੀਕ ਆ। ਸੰਧੂਰ ਤਾਂ ਭਰਿਆ, ਉਹ ਮੈਂ ਭਰਦੀ ਆ ਨਾ, ਮੇਰੀ ਰੀਸ ਨਾਲ ਪ੍ਰੋਪਰ ਮੇਕਅਪ ਕਰਦੀ ਆ। ਆਹ ਮੁੰਨੀ ਦਾ ਕੰਬਲ ਆ, ਕਹਿੰਦੀ ਮੁੰਨੀ ਦੇ ਥੱਲੇ ਵਿਛਾਇਆ ਹੁੰਦਾ, ਮੁੰਨੀ ਨੇ ਕਹਿੰਦੀ ਛੁਛੂ ਕਰਤਾ ਸੀ ਵੀ ਗਿੱਲਾ ਹੋ ਗਿਆ। ਠੀਕ ਆ। ਆਹ ਟੈਂਟ ਆ ਜਿਹੜਾ ਟੈਂਟ ਹਾਊਸ, ਉਹਦੇ ਨਾ ਪੈਪ ਕੱਢ ਕੇ ਆਹ ਰੈਕ ਬਣਾਏ ਹੋਏ ਨੇ ਕੱਪੜੇ ਵਾਲੇ। ਇੱਕ ਆਹ ਬਣਾਇਆ, ਇੱਕ ਉਹ ਬਣਾਇਆ। ਪਹਿਲਾਂ ਇਹਤੇ ਵੀ ਕੱਪੜੇ ਸੁੱਕਣੇ ਪਾਏ ਸੀ, ਤੌਲੀਏ ਤਾਲੀਏ ਆਹ ਵਾਲੇ। ਜਿੰਨਾ ਚਿਰ ਮੁੰਨੀ ਨਹਾਉਂਦੀ ਸੀ, ਨਹਾਉਂਦੇ ਨਹਾਉਂਦੇ ਤੌਲੀਏ ਸੁਕਾਏ ਨੇ। ਠੀਕ ਆ। ਇਹ ਮੈਨੂੰ ਕਹਿੰਦੇ ਚੱਕੀਂ ਨਾ, ਇਹ ਮੁੰਨੀ ਦੇ ਰੈਕ ਨੇ, ਮੁੰਨੀ ਦੇ ਕੱਪੜੇ ਤੇ ਸੁੱਕਣੇ ਪਾਉਣੇ। ਜਿਵੇਂ ਆਪਣੇ ਬਾਹਰ ਰੈਕ ਰੱਖੇ ਹੋਏ ਨੇ ਨਾ ਕੱਪੜਿਆਂ ਦੇ, ਉਹ ਹਿਸਾਬ ਨਾਲ ਸਿਸਟਮ ਬਣਾਇਆ, ਕੱਪੜਿਆਂ ਦੇ ਰੈਕ ਰੱਖੇ ਨੇ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਵੀ ਇੰਨੀ ਸਾਝਰੇ ਸੌਂਦੀ ਨਹੀਂ, ਹੈ ਨਾ। ਅੱਜ ਦਿਨੇ ਇਸ ਲਈ ਸੌ ਗਈ ਵੀ ਜਿੱਦਣ ਦੀ ਇਹ ਬਿਮਾਰ ਹੋਈ ਹੈ ਨਾ, ਪ੍ਰੋਪਰ ਠੀਕ ਨਹੀਂ ਹੋਈ ਅਜੇ, ਪੂਰੀ ਤਰ੍ਹਾਂ ਨਾਲ ਠੀਕ ਨਹੀਂ ਹੋਈਗੀ।
ਦੁੱਧ ਧਰਿਆ ਮੈਂ ਹੁਣੇ, ਸਾਹਮਣੇ ਤੋਂ ਮੈਂ ਫੜ ਕੇ ਲੈ ਕੇ ਆਈ ਸੀ ਦੁੱਧ ਦੁਕਾਨ ਤੋਂ, ਤੇ ਆਹ ਜਿਹੜਾ ਆਪਾਂ ਲਿਆ ਸੀ ਦੋਧੀ ਤੋਂ, ਇਹ ਦੁੱਧ ਹੋ ਗਿਆ ਖਰਾਬ, ਮਤਲਬ ਇਹ ਕੱਚਾ ਹੀ ਨਾ, ਮੈਂ ਉਬਾਲੀ ਨਹੀਂ ਦਿੱਤੀ। ਇਸ ਤੋਂ ਪਹਿਲਾਂ ਮੈਂ ਚਾਹ ਧਰੀ ਸੀ ਉਹ ਛੋਟੀ ਪਤੀਲੀ ਦੇ ਵਿੱਚ, ਚਾਹ 'ਚ ਦੁੱਧ ਪਾਇਆ, ਚਾਹ ਫਟ ਗਈ। ਫਿਰ ਮੈਨੂੰ ਪਤਾ ਲੱਗ ਗਿਆ ਵੀ ਦੁੱਧ ਖਰਾਬ ਹੋ ਗਿਆ, ਦੁੱਧ ਵੱਟ ਖਾ ਗਿਆ। ਮੈਂ ਕਿਹਾ ਫਿਰ ਜ਼ਰੂਰੀ ਉਬਾਲਣਾ ਉਹਨੂੰ, ਜ਼ਰੂਰੀ ਗੈਸ ਖਰਾਬ ਕਰਨਾ ਹੈ ਨਾ। ਫਿਰ ਇਸ ਲਈ ਮੈਂ ਦੁੱਧ ਨੂੰ ਉਬਾਲੇ ਨਹੀਂ, ਮੈਂ ਹੀ ਰੱਖਤਾ। ਮੈਂ ਕਿਹਾ ਠਹਿਰ ਕੇ ਜੇ ਬਾਅਦ 'ਚ ਨਾ ਸ਼ਾਮ ਜਿਹੇ ਨੂੰ ਬਾਹਰ ਭਾਂਡਾ ਰੱਖਿਆ ਹੋਇਆ ਮੇਰਾ, ਮੈਂ ਕੁੱਤੇ ਨੂੰ ਦੁੱਧ ਦੱਧ ਪਾਉਂਦੀ ਹੁੰਦੀ ਆ, ਉਹਦੇ 'ਚ ਦੁੱਧ ਪਾਣੀ ਡੇਲੀ ਪਾਉਂਦੀ ਆ। ਮੈਂ ਕਿਹਾ ਚੱਲ ਉਸ ਵਿੱਚ ਪਾ ਦੂੰਗੀ, ਵੱਟ ਜਿਹਾ ਖਾਧਾ ਹੋਇਆ ਲੱਗਦਾ। ਵੈਸੇ ਵੀ ਮੈਂ ਡੇਲੀ ਗਲਾਸ ਦੁੱਧ ਦਾ ਪਾਉਂਦੀ ਹੁੰਦੀ ਆ, ਜਿਹੜੇ ਮਰਜ਼ੀ ਟਾਈਮ ਬਾਅਦ, ਜਦੋਂ ਟਾਈਮ ਲੱਗ ਜਾਏ। ਪਾਣੀ ਦਾ ਚਲੋ ਮੈਂ ਜਦੋਂ ਭਾਂਡਾ ਖਾਲੀ ਹੋਏ, ਡੇਲੀ ਭਾਂਡਾ ਧੋ ਕੇ ਬਾਹਰ ਡੋਗੀਆਂ ਦਾ ਮੈਂ ਪਾਣੀ ਪਾਉਣਾ ਹੀ ਪਾਉਣਾ। ਤੇ ਹੁਣ ਆਹ ਦੁਕਾਨ ਤੋਂ ਦੋ ਪੈਕਟ ਲਿਆ ਕੇ ਦੁੱਧ ਰੱਖਿਆ ਮੈਂ। ਦੁੱਧ ਫਰਿੱਜ 'ਚ ਹੈਗਾ ਪਰ ਥੋੜ੍ਹਾ ਹੈ। ਕਈ ਵਾਰ ਪਤਾ ਕੀ ਹੁੰਦਾ, ਜਦੋਂ ਦੁੱਧ 2-4 ਕਿੱਲੋ, 5 ਕਿੱਲੋ, ਕਈ ਵਾਰ 6-6 ਕਿੱਲੋ ਵੀ ਪਿਆ ਹੁੰਦਾ, ਉਦੋਂ ਕੋਈ ਵੀ ਰਿਸ਼ਤੇਦਾਰ ਨਹੀਂ ਹੁੰਦਾ। ਅੱਛਾ, ਜਦੋਂ ਦੁੱਧ ਦੱਧ ਨਾ ਨਾ ਹੋਵੇ, ਕਈ ਵਾਰ ਮੇਰੇ ਨਾਲ ਹੋ ਗਿਆ, ਜਦੋਂ ਦੁੱਧ ਖਰਾਬ, ਬਹੁਤ ਵਾਰ ਖਰਾਬ ਹੋ ਜਾਂਦਾ। ਜਦੋਂ ਦੁੱਧ ਖਰਾਬ ਹੋ ਜਾਂਦਾ, ਉਦੋਂ ਐਸਾ ਐਸਾ ਰਿਸ਼ਤੇਦਾਰ ਆ ਜਾਊਗਾ ਨਾ ਵੀ ਬੰਦਾ ਉਹ ਸਮੇਂ ਉਹਨਾਂ ਸਾਹਮਣੇ ਦੁੱਧ ਲੈਣ ਵੀ ਨਹੀਂ ਜਾ ਸਕਦਾ। ਹੁਣ ਨਾ ਮੇਰੇ ਨਾਲ ਦੋ ਤਿੰਨ ਵਾਰ ਹੋ ਲਿਆ, ਹੱਥ ਲੱਗ ਲਏ ਮੇਰੇ, ਮੈਂ ਨਾ ਐਡਵਾਂਸ ਦੁੱਧ ਲਿਆਉਂਦੀ ਹਾਂ। ਵੈਸੇ ਤਾਂ ਸਾਡਾ ਕੱਲ੍ਹ ਸਵੇਰ ਤੱਕ ਸਰ ਜਾਣਾ ਸਾਡਾ ਜਿਹੜਾ ਫਰਿੱਜ 'ਚ ਜੱਗ 'ਚ ਦੁੱਧ ਪਿਆ, ਪਰ ਫਿਰ ਵੀ ਮੈਂ ਥੋੜ੍ਹਾ ਜਿਹਾ ਲਿਆਂਦਾ ਵੀ ਬਸ ਦੇ ਕਰੋ, ਕੋਈ ਪਤਾ ਨਹੀਂ ਕੋਈ ਆ ਜਾਵੇ, ਹੈ ਨਾ, ਇਸ ਲਈ ਦੁੱਧ ਲਿਆ ਕੇ ਰੱਖ ਲਿਆ। ਤੇ ਹੁਣ ਮੇਰਾ ਪੁੱਤ ਨੇ ਨੀਨੀਆਂ ਕਰ ਲੈਣੀਆਂ ਪੂਰੀਆਂ, ਤੇ ਤੁਹਾਨੂੰ ਪਤਾ ਰਾਤ ਨੂੰ ਵੈਸੇ ਨਹੀਂ ਸੌਂਦਾ, ਤੇ ਵੈਸੇ ਹੁਣੇ ਸੌ ਲਿਆ, ਨਹੀਂ ਤਾਂ ਵੈਸੇ ਨਹੀਂ ਅੱਜ ਸੌਣਾ। ਰਾਤ ਨੂੰ ਤਾਂ ਊਂ ਨਹੀਂ ਸੌਂਦੀ ਏ, ਅੱਜ ਤਾਂ ਸੱਚੀ ਜਗਰਾਤਾ ਕਰਾਊਗੀ ਇਹ ਮੇਰਾ। ਅੱਜ ਇਹਨੇ ਵੈਸੇ ਨਹੀਂ ਸੌਣਾ, ਸਾਰੀ ਰਾਤ ਇਹ ਆਈਂ ਭਜਾ ਭਜਾ ਰੱਖੂਗੀ। ਵੈਸੇ 3:30, 4, 5, 5:30, 5:45 ਵਜੇ ਵੀ ਉਹ ਸੌਂਦੀ ਆ, 6-6 ਵੀ ਵਜਾ ਦਿੰਦੀ ਆ। ਇਹ ਸੋ ਜਾਂਦੀ ਆ 6 ਵਜੇ, ਮੈਂ ਉੱਠ ਜਾਂਦੀ ਹਾਂ। ਮੈਂ 6 ਵਜੇ ਉੱਠਦੀ ਹਾਂ ਸਵੇਰੇ, ਠੀਕ 6 ਵਜੇ ਦਾ ਅਲਾਰਮ ਲਾਇਆ ਹੁੰਦਾ, 6 ਵਜੇ ਉੱਠਦੀ ਹਾਂ। 6 ਵਜੇ ਕੂੜੇ ਵਾਲੇ ਆਉਂਦੇ ਨੇ। ਉੱਠ ਕੇ ਫਿਰ ਮੈਂ ਇੱਥੋਂ ਅੰਦਰੋਂ ਉੱਠ ਕੇ ਬਾਹਰ ਜਾ ਕੇ ਇੱਥੇ ਬੈੱਡ 'ਤੇ ਪੈ ਜਾਂਦੀ ਹਾਂ, ਕਿਉਂਕਿ ਅੰਦਰ ਏਸੀ ਦਾ ਕਰਕੇ ਗੇਟ ਲੱਗਿਆ ਹੁੰਦਾ, ਗੇਟ ਲੱਗੇ ਦੇ ਕਰਕੇ ਨਾ ਬਾਹਰੋਂ ਆਵਾਜ਼ ਨਹੀਂ ਆਉਂਦੀ ਕੂੜੇ ਵਾਲਿਆਂ ਦੀ ਗੱਡੀ ਦੇ ਹਾਰਨ ਦੀ, ਜੇ ਗੇਟ ਵੀ ਖੜਕਾਉਣ ਤਾਂ ਵੀ ਆਵਾਜ਼ ਨਹੀਂ ਆਉਂਦੀ। ਫਿਰ ਮੈਂ ਜਾ ਕੇ 6 ਵਜੇ ਬਾਹਰ ਪੈ ਜਾਂਦੀ ਹਾਂ। ਜਦੋਂ ਕੂੜੇ ਵਾਲੇ ਆ ਗਏ, 6 ਵੱਜ ਕੇ 2, 4, 5 ਮਿੰਟ 'ਤੇ ਆਉਂਦੇ ਨੇ, ਉਹਨਾਂ ਨੂੰ ਕੂੜਾ ਪਾ ਕੇ ਆ ਕੇ ਫਿਰ ਮੈਂ ਅੰਦਰ ਆ ਜਾਣਾ, ਅੰਦਰ ਆ ਕੇ ਫਿਰ ਪੈ ਜਾਣਾ ਮੈਂ ਜੋਤੇ ਕੋਲੇ। ਫਿਰ ਵੱਜਦੇ ਆ 7, 7 ਵਜੇ ਫਿਰ ਮੈਂ ਉੱਠਦੀ ਹਾਂ। ਉੱਠ ਕੇ ਫਿਰ ਮੈਂ ਚਾਹ ਧਰਦੀ ਹਾਂ ਇੱਕ ਸਾਈਡ, ਇੱਕ ਸਾਈਡ ਫਿਰ ਮੈਂ ਇਹਦਾ ਦੁੱਧ ਧਰਦੀ ਹਾਂ। ਫਿਰ ਮੈਂ ਟਿਫਨ ਟੂਫਨ ਪੈਕ ਕਰਨਾ ਕਰਕੇ 8 ਵਜੇ ਨੂੰ ਬੰਦਾ ਸਕੂਲ ਪਹੁੰਚਾਉਣਾ ਹੁੰਦਾ ਸੀ ਨੇ, ਤੇ 12:30 ਵਜੇ ਬੰਦਾ ਸਾਡਾ ਘਰ ਆ ਜਾਂਦਾ। ਕੱਲ੍ਹ ਵੈਸੇ ਨਹੀਂ ਸਾਡੇ ਤੋਂ ਬਲੌਗ ਬਣਿਆ ਗਾ। ਵੈਸੇ ਬਲੌਗ ਹੁਣ ਮੈਂ ਬਹੁਤ ਹੀ ਜ਼ਿਆਦਾ ਘੱਟ ਬਣਾਉਂਦੀ ਹਾਂ, ਕਈਓ ਦਿਨ ਹੋ ਗਏ ਮੇਰੇ ਤੋਂ ਬਣਦੇ ਨਹੀਂ ਗੇ, ਟਾਈਮ ਹੀ ਨਹੀਂ ਲੱਗਦਾ, ਕੀ ਕਰਾਂ। ਸਾਰੀਆਂ ਸੈਟਿੰਗਾਂ ਹੋ ਗਈਆਂ, ਹਜੇ ਤੱਕ ਮੇਰੀ ਰਸੋਈ ਨਹੀਂ ਸੈੱਟ ਹੋਈ। ਕੋਈ ਚੀਜ਼ ਕਿਤੇ ਸਿੱਟੀ ਆ, ਕੋਈ ਕਿਤੇ ਸਿੱਟੀ ਆ। ਜਿੱਦਣ ਦੇ ਇਸ ਮਕਾਨ ਦੇ ਵਿੱਚ ਆਏ ਆ, ਅਗੜੀਆਂ ਦੁਗੜੀਆਂ ਚੀਜ਼ਾਂ ਸਿੱਟੀਆਂ, ਰਸੋਈ ਦੀ ਸੈਟਿੰਗ ਨਹੀਂ ਹੋਈ ਹਜੇ। ਮੈਂ ਕਿੱਦਣ ਦੀ ਕਹਿੰਦੀ ਰਸੋਈ ਦੀ ਸੈਟਿੰਗ ਕਰੂੰਗੀ, ਕਰੂੰਗੀ, ਕਰੀ ਹੀ ਨਹੀਂ ਜਾਂਦੀ।
ਮਾਰਕੀਟ ਗਏ ਸੀਗੇ ਅਸੀਂ, ਸਬਜ਼ੀ ਲੈਣੀ ਸੀ, ਮਤਲਬ ਆਲੂ ਪਿਆਜ਼ ਹੈਗੇ ਨੇ, ਥੋੜ੍ਹੇ ਨੇ, ਤੇ ਮੈਂ ਜੋਤੇ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਜਾ ਕੇ ਸਬਜ਼ੀ ਲਿਆਵਾਂਗੇ ਨਾਲੇ। ਦੁੱਧ ਨੂੰ ਉਬਾਲੀ ਆਈ ਗਈ ਹੋਣੀ ਆ। ਮੈਂ ਕਿਹਾ ਵੀ ਸਬਜ਼ੀ ਲੈ ਲਾਂਗੇ ਨਾਲੇ ਕੋਈ ਨਾ ਕੋਈ, ਨਾਲੇ ਆਲੂ ਪਿਆਜ਼ ਖਤਮ ਨੇ, ਵੀ ਆਲੂ ਪਿਆਜ਼ ਲੈ ਲਾਂਗੇ। ਉੱਥੇ ਜੋਤੇ ਆਪਦੇ ਰਾਮ ਰੌਲਾ ਪਾ ਲੈਂਦਾ। ਆ ਗਈ ਆ ਉਬਾਲੀ ਬਸ, ਤੇ ਆ ਬਸ ਇੰਨੇ ਕੁ ਰਹਿ ਗਿਆ, ਠੀਕ ਆ। ਤੇ ਮੈਂ ਸਵੇਰੇ ਜਾਊਂਗੀ। ਆਹ ਚਿੱਟਾ ਚਿੱਟਾ ਇਹਨੂੰ ਪਤਾ ਕੀ ਲੱਗਿਆ? ਜਿਹੜੇ ਉੱਧਰ ਆਪਾਂ ਪਹਿਲਾਂ ਜਿਹੜੇ ਮਕਾਨ 'ਚ ਹੁਣ ਆ, ਉਸ ਮਕਾਨ 'ਚੋਂ ਪਹਿਲਾਂ ਇੱਕ ਮਕਾਨ 'ਚ ਰਹਿੰਦੇ ਹੁੰਦੇ ਸੀ, ਉੱਥੇ ਮਿਸਤਰੀ ਲੱਗੇ ਸੀ। ਮਿਸਤਰੀਆਂ ਨੇ ਪਤਾ ਨਹੀਂ ਕੀ ਸੀਮੈਂਟ ਜਾਂ ਕੁਛ ਲਾਇਆ। ਆਪਾਂ ਤਾਂ ਉਹ ਟਾਪਾ ਲਿਆ ਸੀ, ਟਾਪਾ ਆਪਣਾ ਹੀ ਸੀਗਾ। ਤੇ ਹਜੇ ਤਾਂ ਨਿਊ ਸੀ, ਹਜੇ ਤਾਂ ਕੁਛ ਵੀ ਨਹੀਂ ਸੀ ਕਰਿਆ ਇਹਦੇ 'ਚ। ਪਤਾ ਨਹੀਂ ਕੀ ਸੀਮੈਂਟ ਘੋਲਿਆ ਜਾਂ ਕੀ ਆ, ਚਿੱਟਾ ਚਿੱਟਾ ਜਿਹਾ ਜਿਹੜੀ ਵਾਲ ਪੱਟੀ ਜਿਹੀ ਹੁੰਦੀ ਆ, ਉਹ ਇਹਨੂੰ ਲਾਤੀ, ਮੁੜ ਕੇ ਉਤਰੀ ਹੋਣੀ ਇਹਦੇ ਤੋਂ, ਖਰਾਬ ਹੋ ਗਿਆ। ਫਿਰ ਮੈਂ ਹੀ ਰੱਖ ਲਿਆ ਆਲੂ ਪਿਆਜ਼ ਪਾਉਣ ਨੂੰ। ਮੈਂ ਕਿਹਾ ਹੁਣ ਬੱਚਿਆਂ ਨੇ ਇਹਦੇ 'ਚ ਨਹਾਉਣਾ ਤਾਂ ਹੈ ਨਹੀਂਗਾ, ਪਾਣੀ ਪੂਣੀ ਤਾਂ ਪਾਉਣਾ ਨਹੀਂ, ਬੱਚਿਆਂ ਨੇ ਕਹਿਣਾ ਗੰਦਾ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਦੁੱਧ ਨੂੰ ਉਬਾਲੀ ਆ ਗਈ ਆ। ਮੇਰੇ ਪੁੱਤ ਨੇ ਹੋਮਵਰਕ ਵੀ ਕਰ ਲਿਆ, ਹੋਮਵਰਕ ਕਰਵਾਤਾ ਤੇ ਇਹਦੀ ਨੈਨੀ ਆਂਟੀ ਚਲੀ ਗਈ ਆ, ਹੁਣੇ ਥੋੜ੍ਹਾ ਚਿਰ ਹੋਇਆ ਗਈ ਨੂੰ। ਤੇ ਉਹ ਕਹਿੰਦੀ ਸੀ ਮੈਂ ਕਿਤੇ ਜਾਣਾ ਏ, ਕਿਸੇ ਰਿਸ਼ਤੇਦਾਰੀ 'ਚ ਜਾਣਾ, ਕੋਈ ਕੰਮ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਚਲੇ ਜਾਓ। ਫਿਰ ਉਹ ਟਾਈਮ ਨਾਲ ਛੁੱਟੀ ਕਰ ਗਈ। ਹਾਏ, ਇਹਦੀ ਮੁੰਨੀ ਦੀ ਲੱਤ ਦੜੀ ਗਈ ਥੱਲੇ। ਜਿਹੜੇ ਮੁੰਨੀ ਦੀ ਲੱਤ ਦੇ ਉੱਤੇ ਮੈਂ ਪੈਰ ਧਰਤਾ, ਮੈਂ ਦੇਖੀ ਦੀ ਆ ਮੁੰਨੀ ਥੱਲੇ ਪਈ ਆ। ਜੇ ਜਾਗਦੀ ਹੁੰਦੀ ਇਹਨੇ ਮੈਨੂੰ ਖਾ ਜਾਣਾ ਸੀ ਕੱਚੀ ਨੂੰ। ਮੇਰੀ ਮੁੰਨੀ ਦਾ ਪੈਰ ਦੈੜਤਾ ਇਹਨੇ ਕਹਿਣਾ ਸੀ। ਮੁੰਨੀਆਂ ਨੂੰ ਨਾ ਕੁਛ ਹੋ ਜਾਵੇ, ਉਹ ਜਿਹਨੂੰ ਮਰਜ਼ੀ ਕੁਛ ਹੋ ਜਾਵੇ। ਮੈਂ ਇੰਨੀ ਰੀਝ ਨਾਲ ਇਹਨੂੰ ਚੂੜੀਆਂ ਲੈ ਕੇ ਦਿੱਤੀਆਂ। ਵੈਸੇ ਵੀ ਉਹ ਤਾਂ ਅਲਮਾਰੀ ਦਾ ਦਰਾਜ ਨਾ ਉਹ ਭਰਿਆ ਪਿਆ। ਕੱਲ੍ਹ ਪਤਾ ਨਹੀਂ ਮੈਂ ਕੀ ਲੱਭ ਰਹੀ ਸੀ ਤੇ ਉਹ ਦਰਾਜ ਦੇ ਵਿੱਚ ਦੇਖਿਆ ਇੰਨੀਆਂ ਚੂੜੀਆਂ ਪਈਆਂ ਨੇ, ਉਹ 'ਚ ਪੰਜ ਛੇ ਕੁ ਚੂੜੀਆਂ ਕੱਚ ਦੀਆਂ ਮੇਰੀਆਂ ਪਈਆਂ ਨੇ, ਸਿੱਪ ਦੀਆਂ, ਰੈੱਡ ਕਲਰ ਦੀਆਂ, ਤੇ ਬਾਕੀ ਸਾਰੀਆਂ ਇਹਦੀਆਂ ਵੰਨ ਸਵੰਨੀਆਂ ਇੰਨੀਆਂ ਚੂੜੀਆਂ ਪਈਆਂ, ਇੰਨੀਆਂ ਚੂੜੀਆਂ ਪਈਆਂ ਨੇ, ਲਈ ਜਾਂਦੀ ਆ, ਖਰੀਦ ਕੇ ਰੱਖੀ ਜਾਂਦੀ ਆ, ਖਰੀਦ ਖਰੀਦ ਰੱਖੀ ਜਾਂਦੀ ਆ, ਪਾਉਂਦੀ ਨਹੀਂ, ਕਰਦੀ ਨਹੀਂ। ਹੁਣ ਵੀ 2-3 ਮਿੰਟ ਮਸੀਂ ਪਾਈਆਂ, ਮੈਂ ਇੰਨੇ ਪਿਆਰ ਨਾਲ ਲੈ ਕੇ ਦਿੱਤੀਆਂ, ਆਪਦੀ ਪਸੰਦ ਦੀਆਂ ਲਈਆਂ ਨੇ। ਕਹਿੰਦੇ ਮੈਂ ਗੋਲਡਨ ਲੈਣੀਆਂ ਨੇ, ਮੈਂ ਤਾਂ ਕਿਹਾ ਸੀ ਹਰੀਆਂ ਲਾਲ ਲੈ ਲੈ, ਜਿਵੇਂ ਕਿ ਮੈਂ ਲੈ ਰਹੀ ਹਾਂ। ਹੁਣ ਉੱਠੂਗਾ, ਨੀਂਦ ਪੂਰੀ ਹੋ ਚੱਲੀ, ਹੁਣ ਪਾਸੇ ਮਾਰਦਾ ਏ। ਕਹਿੰਦੀ ਨਹੀਂ, ਮੈਂ ਗੋਲਡਨ ਕਲਰ ਦੀਆਂ ਲੈਣੀਆਂ। ਮੈਂ ਕਿਹਾ ਚੱਲ ਲੈ ਲਾ। ਆਏ ਫੋਨ ਪਿਆ, ਫੋਨ ਦੇਖ ਰਿਹਾ ਸੀ, ਦੇਖਦੇ ਦੇਖਦੇ ਸੋ ਗਿਆ। ਪਤਾ ਨਹੀਂ ਕੀ ਗੇਮ ਗੂਮ ਕੀ ਲਾਈ ਹੋਣੀ ਆ। ਹਾਏ, ਪਤਾ ਕੀ ਕੀ ਭਾਲੂ ਦੇਖਦਾ ਰਹਿੰਦਾ ਸਾਰਾ ਦਿਨ। ਹੁਣ ਪਾਸੇ ਮਾਰਿਆ, ਹੁਣ ਉੱਠੂਗਾ ਬਸ, ਨੀਨੀਆਂ ਪੂਰੀਆਂ ਹੋ ਗਈਆਂ। ਹੁਣ ਇਹ ਮੇਰੀ ਕਰੂਗਾ ਖਪਾਈ ਸਾਰੀ ਰਾਤ ਇਹ। ਮੈਂ ਇੱਕ ਦਰਜਨ ਆਹ ਵਾਲੀ ਪਾਈ ਆ, ਇੱਧਰ ਪਾਈ ਆ, ਇੱਕ ਦਰਜਨ ਮੈਂ ਇੱਧਰ ਪਾਈ ਆ, ਮੈਂ ਦੋ ਦਰਜਨਾਂ ਪਵਾਈਆਂ ਨੇ।